Cannes 2024 international film festival 'ਚ ਪੰਜਾਬੀ ਗਾਇਕਾ ਤੇ ਅਦਾਕਾਰਾ ਸੁਨੰਦਾ ਸ਼ਰਮਾ ਨੇ ਧਮਾਕੇਦਾਰ ਐਂਟਰੀ ਕੀਤੀ ਸੀ। ਹਾਲ ਹੀ ਵਿੱਚ ਸੁਨੰਦਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਹਨ, ਜਿਨ੍ਹਾਂ ਵਿੱਚ ਉਹ ਲਾਲ ਰੰਗ ਦੇ ਸੂਟ ਵਿੱਚ ਨਜ਼ਰ ਆ ਰਹੀ ਹੈ। ਇਹਨਾਂ ਤਸਵੀਰਾਂ ਨੂੰ ਸਾਂਝਾ ਕਰਦਿਆਂ ਸੁਨੰਦਾ ਨੇ ਲਿਖਿਆ, ਲਾਲ ਸੂਹਾ ਸੂਟ ਪਾ ਕੇ ਤੁਰ ਪਈ ਪੰਜਾਬਣ ਰੈੱਡ ਕਾਰਪੇਟ ਤੇ, ਸੈਕਿੰਡ ਡੇ ਕੈਨਸ 2024। ਇਸ ਦੇ ਨਾਲ ਹੀ ਸੁਨੰਦਾ ਸ਼ਰਮਾ ਨੇ ਲਿਖਿਆ, ਇਹ ਪੋਸਟ ਡੈਡੀਕੇਟ ਹੈ ਜਿਨ੍ਹਾਂ ਦੀਆਂ ਅੱਖਾਂ ਸੁਪਨਿਆਂ ਨਾਲ ਭਰੀਆਂ ਨੇ। ਸੁਪਨੇ ਸਾਰੇ ਪੂਰੇ ਹੋਣਗੇ, ਚੱਲਦੇ ਰਹੋ ਬਸ। ਸਾਡਾ ਆਮ ਜਿਹਾ ਹੋਣਾ ਹੀ ਸਭ ਤੋਂ ਖਾਸ ਹੁੰਦਾ ਹੈ। ਚੜ੍ਹਦੀ ਕਲਾ। ਇਸ ਤੋਂ ਪਹਿਲਾਂ ਵੀ ਗਾਇਕਾ ਨੇ ਕਾਂਸ ਦੇ ਸ਼ੋਅ ਦੀਆਂ ਫਸਟ ਡੇ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸਨ, ਜਿਨ੍ਹਾਂ ਵਿੱਚ ਉਹ ਪੰਜਾਬੀ ਪਹਿਰਾਵੇ ਵਿੱਚ ਨਜ਼ਰ ਆ ਰਹੀ ਸੀ। ਅਜਿਹਾ ਕਰਕੇ ਨਾ ਸਿਰਫ ਸੁਨੰਦਾ ਸ਼ਰਮਾ ਨੇ ਪੰਜਾਬੀ ਫਿਲਮ ਇੰਡਸਟਰੀ ਤੇ ਸੰਗੀਤ ਜਗਤ ਦਾ ਨਾਮ ਰੌਸ਼ਨ ਕੀਤਾ, ਸਗੋਂ ਪੰਜਾਬ ਨੂੰ ਵੀ ਮਾਣ ਮਹਿਸੂਸ ਕਰਵਾਇਆ ਹੈ ਅਤੇ ਇਸ ਸਭ ਦੇ ਚੱਲਦਿਆਂ ਸੁਨੰਦਾ ਸ਼ਰਮਾ ਦੀ ਖੂਬ ਵਾਹਵਾਹੀ ਵੀ ਹੋ ਰਹੀ ਹੈ। ਬਾਕੀ ਤੁਹਾਡਾ ਸੁਨੰਦਾ ਸ਼ਰਮਾ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਐਂਡ ਨੈਕਸਟ ਅਪਡੇਟਸ ਦੇਖਣ ਲਈ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।